ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ, ਸ਼ਾਮ ਦੇ, ਆਥਣ ਦੇ ਜਿਹੜਾ 8 ਵੱਜ ਚੁੱਕੇ ਨੇਗੇ ਤੇ 9 ਮਾਰਚ 2025 ਦਿਨ ਐਤਵਾਰ ਆਪਣਾ ਆਖਰੀ ਪੜਾਅ ਪੂਰਾ ਕਰਕੇ ਜਾ ਚੁੱਕਿਆ ਗਾ। ਸੋ ਅੱਜ ਆਪਣਾ ਇਹ ਹਫ਼ਤਾਵਾਰੀ ਮੌਸਮ ਅੱਪਡੇਟ ਆ, ਜਿਹਦੇ ਵਿੱਚ ਆਪਾਂ ਮੁੱਖ ਤੌਰ ਤੇ ਗੱਲਬਾਤ ਕਰਾਂਗੇ ਕਿ 10 ਮਾਰਚ 2025 ਤੋਂ ਲੈ ਕੇ 17 ਮਾਰਚ 2025 ਤੱਕ ਕਿਹੋ ਜਿਹਾ ਮੌਸਮ ਰਹੂਗਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ। ਅੱਜ ਜਿਵੇਂ ਜਿਵੇਂ ਦਿਨ ਬੀਤਿਆ, ਤਿਵੇਂ ਤਿਵੇਂ ਉੱਚੇ ਜਿਹੜੇ ਟੁੱਟਵੇਂ ਜਿਹੇ ਬੱਦਲ, ਜਿਨ੍ਹਾਂ ਨੂੰ ਹਾਈ ਕਲਾਊਡਸ ਕਹਿੰਦੇ ਆ, ਉਹ ਲਹਿੰਦੇ ਵੱਲੋਂ ਆਉਣਾ ਸ਼ੁਰੂ ਹੋ ਗਏ। ਸੋ ਇਹਨਾਂ ਦੀ ਆਮਦ ਹੁਣ ਅਗਲੇ 2 ਦਿਨ ਜਾਰੀ ਰਹਿਣੀ ਆ, ਜਾਣੀ ਕੱਲ 10 ਮਾਰਚ ਨੂੰ ਤੇ ਪਰਸੋਂ 11 ਮਾਰਚ ਨੂੰ ਵੀ ਬਹੁਤੇ ਖੇਤਰਾਂ ਦੇ ਵਿੱਚ ਉੱਚੇ ਬੱਦਲ ਜਿਹੜਾ ਦਿਖਾਈ ਦੇਣਗੇ। ਹੇਠਲੇ ਪੱਧਰ ਤੇ ਹਵਾ ਦਾ ਰੁੱਖ ਮੁੱਖ ਤੌਰ ਤੇ 10 ਮਾਰਚ ਨੂੰ ਪੁਰੇ ਦਾ ਰਹਿਣ ਦੇ ਅਸਾਰ ਜਿਹੜਾ ਬਣੇ ਹੋਏ ਨੇ। ਹਾਲਾਂਕਿ 11 ਮਾਰਚ ਦੀ ਸ਼ਾਮ ਨੂੰ ਹੋ ਸਕਦਾ ਉੱਤਰ ਪੱਛੋਂ ਦੀ ਮਾੜਾ ਮੋਟਾ ਹਵਾ ਵਾਪਸੀ ਕਰ ਜਾਵੇ ਤੇ 12 ਤਰੀਕ ਨੂੰ ਉੱਤਰ ਪੱਛੋਂ ਦੀ ਹਵਾ ਰੁਮਕਦੀ ਮਾੜੀ ਮੋਟੀ ਸਪੀਡ ਦੇ ਨਾਲ ਰਹਿ ਸਕਦੀ ਹੈਗੀ। ਇਹ ਇੱਕ ਹਲਕੀ ਜਿਹੀ ਸਿਸਟਮ ਹੀ ਗੁਜ਼ਰ ਰਹੀ ਹੈ, ਜਿਹਦਾ ਮੁੱਖ ਤੌਰ ਤੇ ਅਸਰ ਪਹਾੜੀ ਖੇਤਰਾਂ ਦੇ ਵਿੱਚ ਪੈਣਾ ਤੇ ਪਹਾੜਾਂ ਦੇ ਵਿੱਚ 10 ਤਰੀਕ ਦੀ ਦੁਪਹਿਰ ਤੋਂ ਲੈ ਕੇ ਤੇ 11 ਦੀ ਦੁਪਹਿਰ ਦੇ ਵਿਚਕਾਰ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਕੁਝ ਕੁ ਇਲਾਕਿਆਂ ਵਿੱਚ ਛਿੱਟਾ ਛਰਾਟਾ ਜਾਂ ਗਰਜ ਲਿਸ਼ਕਣਾ, ਕਿਤੇ ਮਾੜੀ ਮੋਟੀ ਗੜੇਮਾਰ ਹੋਣ ਦੇ ਅਸਾਰ ਨੇ। ਮੈਦਾਨੀ ਇਲਾਕਿਆਂ ਦੇ ਵਿੱਚ ਕੁਝ ਖਾਸ ਨਹੀਂ ਵਾਪਰਦਾ ਜਾਪ ਰਿਹਾ, ਪਰ ਫੇਰ ਵੀ ਕੋਈ ਪੰਜਾਬ ਦੇ ਜਿਹੜਾ ਇੱਕਾ ਦੁੱਕਾ ਥਾਵਾਂ ਤੇ ਕਿਤੇ ਮਾੜਾ ਮੋਟਾ ਕਣੀਆਂ ਪੈਣ ਦੇ ਅਸਾਰ 10 ਦੀ ਸ਼ਾਮ ਨੂੰ ਜਾਂ 10 11 ਦੀ ਰਾਤ ਨੂੰ ਮਾੜਾ ਮੋਟਾ ਕਿਤੇ, ਉਹ ਵੀ ਪਹਾੜਾਂ ਤੋਂ 60 ਕਿਲੋਮੀਟਰ ਦੀ ਰੇਂਜ ਦੇ ਵਿੱਚ ਕਿਤੇ ਵਾਪਰ ਸਕਦਾ। ਸੋ ਕੁੱਲ ਮਿਲਾ ਕੇ ਮੌਸਮ 10 ਨੂੰ ਵੀ ਤੇ 11 ਨੂੰ ਵੀ ਸਾਫ਼ ਹੈ। ਉਸ ਤੋਂ ਬਾਅਦ 12 ਤੇ 13 ਤਰੀਕ ਨੂੰ ਬੱਦਲਵਾਈ ਕੋਈ ਖਾਸ ਗੁਜ਼ਰਦੀ ਜਾਪ ਨਹੀਂ ਰਹੀ। ਸੋ ਉਹਨਾਂ ਦਿਨਾਂ ਦੇ ਦੌਰਾਨ ਵੀ ਜਿਹੜਾ ਮੌਸਮ ਮੁੱਖ ਤੌਰ ਤੇ ਸਾਫ਼ ਹੀ ਦਿਖਾਈ ਦੇਣ ਦੇ ਅਸਾਰ ਜਿਹੜਾ ਜਾਪ ਰਹੇ ਨੇ। 13 ਦੀ ਦੁਪਹਿਰ ਤੋਂ ਅਗਲਾ ਸਿਸਟਮ ਜਿਹੜਾ ਬੱਦਲਵਾਈ ਦੁਪਹਿਰ ਵੇਲੇ ਜੇਕਰ ਉਹ ਬਣਦੀ ਆ, ਖਾਸ ਤੌਰ ਤੇ ਦੱਖਣੀ ਮਾਲਵਾ, ਦੱਖਣੀ ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਵਿੱਚ, ਤਾਂ ਫਿਰ ਕੁਝ ਕੁ ਥਾਵਾਂ ਤੇ ਛਿੱਟਾ ਛਰਾਟਾ ਹੋਣ ਦੇ ਅਸਾਰ ਹੋਣਗੇ। ਉਹ ਸਿਸਟਮ 13 ਦੀ ਦੁਪਹਿਰ ਤੋਂ ਲੈ ਕੇ 16 ਦੀ ਦੁਪਹਿਰ ਦੇ ਵਿਚਕਾਰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਐਕਟਿਵ ਰਹੂਗਾ, ਜਿਹਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਹਰਿਆਣੇ ਦੇ ਕੁਝ ਇਲਾਕੇ, ਪੱਛਮੀ ਯੂਪੀ ਤੇ ਕੁਝ ਇਲਾਕੇ ਉੱਤਰਾਖੰਡ ਦੇ, ਕੁਝ ਇਲਾਕੇ ਉੱਤਰੀ ਰਾਜਸਥਾਨ ਦੇ, ਇਹਨਾਂ ਖੇਤਰਾਂ ਦੇ ਵਿੱਚ 13 ਦੀ ਦੁਪਹਿਰ ਤੋਂ ਬਾਅਦ 14, 15 ਤੇ 16 ਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਗਰਜ ਲਿਸ਼ਕ ਨਾਲ ਕਈ ਥਾਵਾਂ ਤੇ ਛਰਾਟਾ, ਬਹੁਤੇ ਥਾਵਾਂ ਤੇ ਹਲਕੀਆਂ ਕਣੀਆਂ, ਹਲਕਾ ਮੀਂਹ ਤੇ ਕੋਈ ਇੱਕਾ ਦੁੱਕਾ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦਰਮਿਆਨਾ ਪੈਣ ਦੇ ਅਸਾਰ ਹੋਣਗੇ। ਜਿੱਥੇ ਵੀ ਦੁਪਹਿਰ ਤੱਕ ਧੁੱਪ ਲੱਗਣ ਤੋਂ ਬਾਅਦ ਬੱਦਲ ਬਣੂਗਾ, ਉੱਥੇ ਗੜੇਮਾਰ ਹੋਊਗੀ ਹੋਊ, ਉੱਥੇ ਗਰਜ ਲਿਸ਼ਕ ਜਿਹੜੀ ਹੋਊਗੀ ਹੋਊ। ਬਹੁਤ ਸਾਰੇ ਮੈਸੇਜ ਆ ਰਹੇ ਨੇ ਕਿ ਪਾਣੀ ਕਣਕ ਨੂੰ ਲਾਇਆ ਜਾਵੇ ਜਾਂ ਨਾ ਲਾਇਆ ਜਾਵੇ। ਦੇਖੋ, ਤੁਹਾਡਾ ਖੇਤ ਆ, ਤੁਹਾਡੀ ਮਿੱਟੀ ਆ, ਤੁਹਾਡੀ ਫਸਲ ਆ, ਸਾਡੇ ਨਾਲੋਂ ਤੁਸੀਂ ਇਸ ਸਿਸਟਮ ਨੂੰ ਚੰਗੀ ਤਰ੍ਹਾਂ ਜ਼ਿਆਦਾ ਖੇਤੀਬਾੜੀ ਨੂੰ ਜਿਹੜਾ ਜਾਣਦੇ ਹੋਗੇ। ਅਸੀਂ ਸਿਰਫ ਜਿਹੜਾ ਮੀਂਹ ਵਾਲੇ ਪੱਖ ਤੋਂ ਜਾਣਕਾਰੀ ਦੇ ਸਕਦੇ ਹਾਂ। ਅਸੀਂ ਇਹ ਕਹਿ ਸਕਦੇ ਹਾਂ ਕਿ 14 ਜਾਂ 15 ਨੂੰ ਹਵਾ ਬੁੱਲਿਆਂ ਦੇ ਵਿੱਚ ਜਿਹੜਾ ਚੱਲ ਸਕਦੀ ਹੈ, ਕਿਉਂਕਿ ਜਦੋਂ ਕਿਤੇ ਮੀਂਹ ਡਿੱਗਦਾ ਤਾਂ ਉੱਥੇ ਹਵਾ ਠੰਡੀ ਡਿੱਗਦੀ ਹੈ, ਕਿਸੇ ਦੂਜੇ ਪਾਸੇ ਗਰਮ ਹੁੰਦੀ ਹੈ ਤੇ ਹਵਾ ਗੇੜਾ ਖਾ ਸਕਦੀ ਹੈ। ਸੋ ਉਸ ਪੱਖ ਤੱਕ ਅਸੀਂ ਦੱਸ ਸਕਦੇ ਹਾਂਗੇ। ਬਾਕੀ ਹਰ ਇੱਕ ਮਿੱਟੀ ਦੀ ਵੱਖਰੀ ਜਿਹੜੀ ਸਿਸਟਮ ਹੁੰਦਾ, ਕੋਈ ਮੋਇਸਚਰ ਹੋਲਡ ਕਰਕੇ ਰੱਖ ਸਕਦੀ ਹੁੰਦੀ ਹੈ, ਕਿਸੇ ਦੇ ਵਿੱਚ ਦੀ 2 ਦਿਨਾਂ ਦੇ ਵਿੱਚ ਦੀ ਹਵਾ ਨਿਕਲ ਜੇ ਤਾਂ ਉਹ ਕਈ ਵਾਰੀ ਸੋਕਾ ਵੀ ਬਣ ਜਾਂਦੀ ਆ। ਸੋ ਉਸ ਢੰਗ ਨਾਲ ਤੁਸੀਂ ਆਪੋ ਆਪਣਾ ਸਿਸਟਮ ਐਡਜਸਟ ਕਰ ਸਕਦੇ ਹੋ। ਹਾਂ, ਇੰਨੀ ਕੁ ਗੱਲ ਕਹਿ ਸਕਦੇ ਹਾਂ, ਕਈ ਵਾਰੀ ਖੜੀਆਂ ਫਸਲਾਂ ਦੇ ਝਾੜ ਘਟ ਜਾਂਦੇ ਨੇ ਤੇ ਜਿਹੜੀਆਂ ਡਿੱਗ ਕੇ ਗੋਡੀ ਮਾਰ ਜਾਂਦੀਆਂ ਨੇ ਉਹ ਝਾੜ ਦੇ ਜਾਂਦੀਆਂ ਨੇ, ਕਿਉਂਕਿ ਮੁੱਖ ਤੌਰ ਤੇ ਦਾਣੇ ਨੂੰ ਜਿਹੜਾ ਪਾਣੀ ਵਾਲੇ ਪੱਖ ਤੋਂ ਘਾਟ ਨਹੀਂ ਰਹਿਣੀ ਚਾਹੀਦੀ ਓਨਾ ਸਮਾਂ ਤੱਕ ਜਿੰਨਾ ਚਿਰ ਪੱਤਾ ਪੀਲਾ ਨਹੀਂ ਪੈਂਦਾ। ਜਦੋਂ ਕੇਰਾਂ ਪੀਲਾ ਪੈ ਗਿਆ, ਖੇਤ ਦੇ ਵਿੱਚ ਮਾੜੀ ਜਿਹੀ ਪੀਲਕ ਆ ਗਈ, ਫਿਰ ਪਾਣੀ ਲਾਉਣ ਦਾ ਮੇਰਾ ਖਿਆਲ ਹੈ ਕੋਈ ਖਾਸ ਜਿਹੜੀ ਤੁਕ ਨਹੀਂ ਬਣਦੀ ਹੈਗੀ। ਤਾਪਮਾਨ ਬਾਰੇ ਦੱਸ ਸਕਦੇ ਹਾਂ, ਤਾਪਮਾਨ ਬੀਤੇ ਕੱਲ੍ਹ ਨਾਲੋਂ ਅੱਜ ਦਿਨ ਦਾ ਵੀ ਜ਼ਿਆਦਾ ਸੀ, ਅੱਜ ਸਵੇਰ ਦਾ ਵੀ ਜ਼ਿਆਦਾ ਸੀਗਾ ਤੇ ਅੱਜ ਪੰਜਾਬ ਦੇ ਵਿੱਚ ਅਬੋਹਰ ਦਾ ਵੱਧ ਤੋਂ ਵੱਧ ਦੁਪਹਿਰ ਦਾ ਤਾਪਮਾਨ 30.6 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜਿਹੜਾ ਕਿ ਕੱਲ੍ਹ ਨੂੰ 31 ਤੱਕ ਜਾ ਸਕਦਾ, ਪਰਸੋਂ ਨੂੰ 31.5 ਤੱਕ ਵੀ ਜਾ ਸਕਦਾ। ਮੁੱਖ ਤੌਰ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਤਾਪਮਾਨ 27 ਤੋਂ 30 ਦੇ ਵਿੱਚ ਰਿਕਾਰਡ ਹੋਇਆ। ਆਉਂਦੇ 2 ਦਿਨਾਂ ਦੇ ਦੌਰਾਨ ਇਹ 28 ਤੋਂ 32 ਦੇ ਵਿੱਚ ਜਾਂ 29 ਤੋਂ 32 ਦੇ ਵਿੱਚ ਰਿਕਾਰਡ ਹੋਣ ਦੇ ਆਸਾਰ ਨੇ। ਹਰਿਆਣੇ ਦੇ ਮਹਿੰਦਰਗੜ੍ਹ 32.6 ਡਿਗਰੀ ਸੈਲਸੀਅਸ ਨਾਲ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਦੇ ਵਿੱਚ ਰਿਹਾ, ਮੋਹਰੀ ਰਿਹਾ। ਬਹੁਤੇ ਖੇਤਰਾਂ ਦੇ ਵਿੱਚ ਹਰਿਆਣੇ ਦੇ ਵਿੱਚ 29 ਤੋਂ 31 ਡਿਗਰੀ ਸੈਲਸੀਅਸ ਦੇ ਵਿੱਚ ਤਾਪਮਾਨ ਰਿਹਾ, ਜਿਹੜਾ ਕਿ ਆਉਂਦੇ ਦਿਨਾਂ ਦੇ ਦੌਰਾਨ 2 ਡਿਗਰੀ ਸੈਲਸੀਅਸ ਹੋਰ ਵਧਣ ਦੇ ਆਸਾਰ ਜਿਹੜਾ ਬਣੇ ਹੋਏ ਨੇ। ਓਵਰਆਲ ਚਾਹੇ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਨੇ, ਚਾਹੇ ਨਾਲ ਲੱਗਦੇ ਹਿਮਾਚਲ ਦੇ ਖੇਤਰ ਨੇ, ਸੋ ਤਾਪਮਾਨ ਆ ਜਿਹੜਾ 9 ਨਾਲੋਂ 10 ਤਰੀਕ ਨੂੰ ਜ਼ਿਆਦਾ ਹੋਊਗਾ, 10 ਨਾਲੋਂ 11 ਨੂੰ ਜ਼ਿਆਦਾ ਹੋਊ, 11 ਨਾਲੋਂ 12 ਨੂੰ ਜ਼ਿਆਦਾ ਹੋਊ ਤੇ 12 ਨਾਲੋਂ 13 ਨੂੰ ਜ਼ਿਆਦਾ ਹੋਣ ਦੇ ਆਸਾਰ ਜਿਹੜਾ ਬਣਦੇ ਜਾਪ ਰਹੇ ਨੇ। ਉਸ ਤੋਂ ਬਾਅਦ ਜਿਵੇਂ ਹੀ ਬੱਦਲਵਾਈ ਜਨਮ ਲਊ, ਜਿਵੇਂ ਕਿਤੇ ਨਾ ਕਿਤੇ ਮੀਂਹ ਡਿੱਗੂਗਾ, ਹਵਾਵਾਂ ਦੀ ਉਥਲ-ਪੁਥਲ ਹੋਊ, ਸੋ 13 ਤੋਂ ਬਾਅਦ 14 ਨੂੰ, 15 ਨੂੰ, 16 ਨੂੰ ਤਾਪਮਾਨ ਥੱਲੇ ਆਉਣ ਦੇ ਆਸਾਰ ਜਿਹੜਾ ਲਗਭਗ ਪੂਰੇ ਪੂਰੇ ਬਣੇ ਹੋਏ ਨੇ। ਤੇ 17, 18, 19 ਤਰੀਕ ਜਿਹੜੀ ਉਹ ਬੱਦਲ ਰਹਿਤ ਤੇ ਦਿਨ ਦੇ ਜਿਹੜੇ ਤਾਪਮਾਨ ਨੇ ਉਹ 31 ਤੋਂ ਵਾਪਸ ਆ ਕੇ 26, 27, 28 ਦੇ ਨੇੜੇ ਰਹਿਣ ਦੇ ਆਸਾਰ ਨੇ ਤੇ ਰਾਤਾਂ ਨੇ ਜਿਹੜੀਆਂ ਉਹ 17, 18, 19, ਹੋ ਸਕਦਾ 20 ਤੱਕ ਵੀ ਹੋਣ ਵਾਲੀਆਂ ਗਰਮ ਰਾਤਾਂ ਦੇ ਨਾਲੋਂ ਥੋੜ੍ਹੀਆਂ ਜਿਹੀਆਂ ਠੰਡੀਆਂ ਰਾਤਾਂ ਰਹਿਣ ਦੇ ਆਸਾਰ ਜਿਹੜਾ ਹੋਣਗੇ। ਮੋਇਸਚਰ ਅੱਜ ਵੀ ਫੀਲ ਹੋ ਰਿਹਾ, ਮੋਇਸਚਰ ਕੱਲ੍ਹ ਨੂੰ ਵੀ ਫੀਲ ਹੋਊਗਾ, ਮੋਇਸਚਰ 13 ਤਰੀਕ ਨੂੰ ਵੀ ਫੀਲ ਹੋਊਗਾ। ਸੋ ਇਹ ਮੋਇਸਚਰ ਕਿਤੇ ਨਾ ਕਿਤੇ ਬੱਦਲਵਾਈ ਬਣਾਉਣ ਦੇ ਵਿੱਚ ਆਪਦਾ ਰੋਲ ਪਲੇ ਕਰੂਗਾ, ਕਿਤੇ ਨਾ ਕਿਤੇ ਹੀਟ ਆਪਦਾ ਰੋਲ ਪਲੇ ਕਰੂਗੀ ਤੇ ਸਿਸਟਮ ਕਈ ਇਲਾਕਿਆਂ ਦੇ ਵਿੱਚ ਗਰਜ ਲਿਸ਼ਕ ਦਊਗਾ ਤੇ ਕਈ ਇਲਾਕਿਆਂ ਦੇ ਵਿੱਚ ਛਿੱਟਾ ਛਰਾਟਾ ਦਊਗਾ। ਇਹ ਜਾਪ ਰਿਹਾ 13 ਦੀ ਦੁਪਹਿਰ ਤੋਂ 16 ਦੀ ਦੁਪਹਿਰ ਦੇ ਵਿਚਕਾਰ। ਬਾਕੀ ਜਿਵੇਂ ਜਿਵੇਂ ਨੇੜੇ ਪੁੱਜਾਂਗੇ, ਤਿਵੇਂ ਤਿਵੇਂ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।